ਸਰਦੂਲ ਸਿਕੰਦਰ ਦੇ ਗੀਤ ਨੇ ਜਿਹੜੇ ਅੱਜ ਵੀ ਅਮਰ ਨੇ ਤੇ ਉਹਨਾਂ ਦੇ ਅਹ, ਚਾਹੁਣ ਵਾਲੇ ਅੱਜ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਚਾਹੁੰਦੇ ਨੇ। ਅੱਜ ਤੁਹਾਨੂੰ ਇੱਕ ਵੱਖਰੇ ਚਾਹੁਣ ਵਾਲੇ ਨੂੰ ਮਿਲਾਉਣ ਜਾ ਰਹੇ ਆ, ਜਿਨ੍ਹਾਂ ਨੇ ਉਹਨਾਂ ਦੀ ਬਰਸੀ ਤੇ ਉਹਨਾਂ ਦਾ ਸਟੈਚੂ ਤਿਆਰ ਕੀਤਾ ਹੈ।
ਇੱਕੋ ਗਾਇਕ ਨੇ ਅਲੱਗ-ਅਲੱਗ ਆਵਾਜ਼ਾਂ ਦੇ ਵਿੱਚ ਜਦੋਂ ਇਹ ਗੀਤ ਗਾਇਆ, ਅੱਜ ਵੀ ਉਹ ਗੀਤ ਉਦਾਂ ਹੀ ਗਾਏ ਜਾਂਦੇ ਨੇ। ਇਹਨਾਂ ਦੇ ਇੰਨੇ ਗੀਤ, ਜਿੰਨੇ ਵੀ ਗੀਤ ਆਏ ਨੇ, ਸਾਰੇ ਲੋਕ ਗੀਤ ਬਹੁਤ ਵਧੀਆ। ਦਾ ਹੱਥ ਦੇ ਵਿੱਚ ਮਾਈਕ ਦਿੱਤਾ ਜਾਏਗਾ, ਬਕਾਇਦਾ ਇਹਨਾਂ ਦੇ ਚਾਦਰਾ ਬੰਨਿਆ ਜਾਊਗਾ, ਬਕਾਇਦਾ ਇਹਨਾਂ ਦੇ ਪੈਂਟ ਸ਼ਰਟ ਵੀ ਪਾਈ ਜਾਊਗੀ ਔਰ ਸਟੇਜ ਦੇ ਉੱਤੇ ਜਿਸ ਤਰ੍ਹਾਂ ਇਹ ਰੋਡਵੇਜ ਦੀ ਲਾਰੀ ਗਾਉਂਦੇ ਸੀਗੇ, ਉਸੇ ਤਰ੍ਹਾਂ ਦਰਸ਼ਕਾਂ ਦੇ ਸਾਹਮਣੇ ਬਹੁਤ ਜਲਦੀ ਪੇਸ਼ ਕੀਤੇ ਜਾਣਗੇ। ਸਾਬਣ ਤਾਂ ਇਹਦੇ ਉੱਤੇ ਪੰਜ ਚਾਰ ਕਿਲੋ ਲੱਗੀ ਆ। ਇਹ ਫੇਸ ਜੋ ਹੈ ਸਾਬਣ ਦਾ ਔਰ ਜੋ ਹੱਥ ਬਣਨੇ ਆ ਉਹ ਸਾਬਣ ਦੇ ਹੋਣੇ ਨੇ। ਬਾਕੀ ਜੋ ਹੈ ਇੱਕ ਸਟਰਕਚਰ ਕਹਿ ਦਿੰਦੇ ਇਹਨੂੰ ਅਸੀਂ ਸਰੀਆਂ ਦਾ, ਔਰ ਫੋਮ ਪਾਈ ਹੋਈ ਹੈ ਇਹਦੇ ਵਿੱਚ। ਫੋਮ ਦੇ ਵਿੱਚ ਉਹਦੇ ਉੱਪਰ ਅਸੀਂ, ਕਿਉਂਕਿ ਇਹਨੂੰ ਜੇ ਚੱਲਦਾ ਬਣਾਉਣਾ ਤਾਂ ਇਹਨੂੰ ਹੌਲਾ ਰੱਖਣਾ ਪੈਣਾ, ਤਾਂ ਫੋਮ ਨਾਲ ਇਹਨੂੰ ਹੌਲਾ ਰੱਖਿਆ ਜਾਂਦਾ। ਇਹਦੇ ਵਿੱਚ ਫੋਮ ਭਰ ਕੇ ਇਹਨੂੰ ਬਕਾਇਦਾ ਰੈਡੀ ਕੀਤਾ।
ਸੁਰਾਂ ਦੇ ਸਰਤਾਜ ਸਰਦੂਲ ਸਿਕੰਦਰ ਬੇਸ਼ੱਕ ਅੱਜ ਦੁਨੀਆ ਵਿੱਚ ਨਹੀਂ ਹਨ, ਪਰ ਉਹਨਾਂ ਦੇ ਗੀਤ ਅੱਜ ਵੀ ਆ ਜਿਹੜੇ ਹਰ ਇੱਕ ਜਗ੍ਹਾ ਸੁਣਨ ਨੂੰ ਮਿਲਦੇ ਨੇ, ਚਾਹੇ ਉਹ ਵਿਆਹ ਸ਼ਾਦੀ ਹੋਵੇ ਜਾਂ ਹੋਰ ਫੰਕਸ਼ਨ ਹੋਣ। ਸਰਦੂਲ ਸਿਕੰਦਰ ਦੇ ਗੀਤ ਨੇ ਜਿਹੜੇ ਅੱਜ ਵੀ ਅਮਰ ਨੇ ਤੇ ਉਹਨਾਂ ਦੇ ਅਹ, ਚਾਹੁਣ ਵਾਲੇ ਅੱਜ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਚਾਹੁੰਦੇ ਨੇ। ਅੱਜ ਤੁਹਾਨੂੰ ਇੱਕ ਵੱਖਰੇ ਚਾਹੁਣ ਵਾਲੇ ਨੂੰ ਮਿਲਾਉਣ ਜਾ ਰਹੇ ਆ, ਜਿਨ੍ਹਾਂ ਨੇ ਉਹਨਾਂ ਦੀ ਬਰਸੀ ਤੇ ਉਹਨਾਂ ਦਾ ਸਟੈਚੂ ਤਿਆਰ ਕੀਤਾ ਹੈ। ਕਈ ਮਹੀਨਿਆਂ ਦੀ ਮਿਹਨਤ ਨਾਲ ਆ ਜਿਹੜਾ ਇਹ ਸਟੈਚੂ ਬਣਾਇਆ ਰਾਮਾ ਮੰਡੀ ਦੇ ਰਾਮਪਾਲ ਨੇ, ਜਿਨ੍ਹਾਂ ਨੇ ਸਾਬਣ ਨਾਲ ਕਈ ਮਹੀਨਿਆਂ ਦੀ ਮਿਹਨਤ ਨਾਲ ਇਹ ਸਟੈਚੂ ਤਿਆਰ ਕੀਤਾ ਤੇ ਅੱਜ ਉਹਨਾਂ ਦੀ ਬਰਸੀ ਮੌਕੇ ਉਹਨਾਂ ਨੂੰ ਫੁੱਲ ਮਾਲਾ ਅਰਪਿਤ ਕਰਕੇ ਯਾਦ ਕਰ ਰਹੇ ਨੇ। ਪਹਿਲਾਂ ਤਸਵੀਰਾਂ ਦਿਖਾ ਦਈਏ ਤੁਹਾਨੂੰ। ਇਹ ਰਾਮਪਾਲ ਜੀ ਨੇ ਜਿਨ੍ਹਾਂ ਨੇ ਇਹ ਸਟੈਚੂ ਆ ਜਿਹੜਾ ਤਿਆਰ ਕੀਤਾ ਤੇ ਪੂਰੀ ਗੱਲਬਾਤ ਵੀ ਹੈ ਜਿਹੜੀ ਉਹਨਾਂ ਨਾਲ ਕਰਦੇ ਆ ਕਿ ਕਿਸ ਤਰ੍ਹਾਂ ਉਹਨਾਂ ਦੇ ਮਨ 'ਚ ਆਇਆ ਤੇ ਕਿਵੇਂ ਜਿਹੜਾ ਸਰਦੂਲ ਸਿਕੰਦਰ ਜੀ ਦਾ ਅੱਜ ਸਟੈਚੂ ਤਿਆਰ ਕੀਤਾ। ਇੱਕ ਵਾਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਟੈਚੂ ਆ ਜਿਹੜਾ ਇਹ ਸਰਦੂਲ ਸਿਕੰਦਰ ਜੀ ਦਾ ਕਈ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਸਾਬਣ ਨਾਲ ਤਿਆਰ ਕੀਤਾ, ਰੰਗ ਭਰੇ ਨੇ ਵੱਖ-ਵੱਖ ਤੇ ਇਦਾਂ ਲੱਗਦਾ ਜਿਵੇਂ ਸਰਦੂਲ ਸਿਕੰਦਰ ਹੁਣ ਗਾਣਾ ਗਾਉਣਗੇ, ਸਾਡੇ ਸਾਹਮਣੇ ਬੈਠੇ ਹੁੰਦੇ ਨੇ। ਗੱਲਬਾਤ ਕਰਦੇ ਆ ਰਾਮਪਾਲ ਜੀ ਨਾਲ। ਰਾਮਪਾਲ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਮਨ ਚ ਆਇਆ? ਪਹਿਲਾਂ ਸਰਦੂਲ ਜੀ ਨੂੰ ਕਾਫੀ ਸੁਣਦੇ ਹੋਵੋਗੇ, ਤੁਹਾਡੇ ਮਨ 'ਚ ਉਹਨਾਂ ਪ੍ਰਤੀ ਕਿੰਨਾ ਕੁ ਪਿਆਰ ਹੈ ਤੇ ਕਿਵੇਂ ਮਨ 'ਚ ਆਇਆ ਵੀ ਉਹਨਾਂ ਨੂੰ ਬਰਸੀ ਤੇ ਯਾਦ ਕੀਤਾ ਜਾਵੇ?
ਸਭ ਤੋਂ ਪਹਿਲਾਂ ਤਾਂ ਮੈਂ ਮਨੀਸ਼ ਜੀ ਪੀਟੀਸੀ ਚੈਨਲ ਇੱਥੇ ਪਹੁੰਚਣ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਔਰ ਜੋ ਸਰਦੂਲ ਜੀ ਦੀ ਗੱਲ ਕੀਤੀ ਆ, ਇਹ ਸੁਰ ਸਿਕੰਦਰ, ਜਿਨ੍ਹਾਂ ਨੇ ਰੋਡਵੇਜ ਦੀ ਲਾਰੀ ਗਾ ਕੇ ਐ ਲਾ ਲਓ ਪੂਰੀ ਦੁਨੀਆ ਦੇ ਵਿੱਚ ਧੁੰਮ ਮਚਾਤੀ। ਇੱਕੋ ਬੰਦੇ ਨੇ, ਇੱਕੋ ਗਾਇਕ ਨੇ ਅਲੱਗ-ਅਲੱਗ ਆਵਾਜ਼ਾਂ ਦੇ ਵਿੱਚ ਜਦੋਂ ਇਹ ਗੀਤ ਗਾਇਆ, ਅੱਜ ਵੀ ਉਹ ਗੀਤ ਉਦਾਂ ਹੀ ਗਾਏ ਜਾਂਦੇ ਨੇ। ਇਹਨਾਂ ਦੇ ਇੰਨੇ ਗੀਤ, ਜਿੰਨੇ ਵੀ ਗੀਤ ਆਏ ਨੇ, ਸਾਰੇ ਲੋਕ ਗੀਤ ਬਹੁਤ ਵਧੀਆ। ਇਹ ਹੀ ਨਹੀਂ ਸਿਰਫ ਇਹਨਾਂ ਦੀ ਮਿਸਿਜ ਜੋ ਅਮਰ ਨੂਰੀ, ਉਹ ਵੀ ਬਹੁਤ ਵੱਡੀ ਗਾਇਕਾ ਔਰ ਬਹੁਤ ਅੱਛੇ ਗਾਇਕ ਗੀਤ ਗਾਏ ਉਹਨਾਂ ਨੇ। ਅਸੀਂ ਉਹਨਾਂ ਨੂੰ ਵੀ ਨਾਲ ਸਤਿਕਾਰ ਦਿੰਦੇ ਹਾਂ। ਔਰ ਅੱਜ ਅਸੀਂ ਚੌਥੀ ਬਰਸੀ ਇਹਨਾਂ ਦੀ ਮਨਾਉਣ ਜਾ ਰਹੇ ਹਾਂ ਔਰ ਮੈਂ ਮਤਲਬ ਜਿਹੜਾ ਹੈ ਇਹਨਾਂ ਦਾ ਬੜਾ ਫੈਨ ਆ। ਇਹਨਾਂ ਨੇ ਸ- ਬੜੀ ਲੋਕ ਗਾਇਕ ਗੀ- ਜੋ ਸਾਡੇ ਘਰਾਂ 'ਚ ਗੀਤ ਗਾਏ ਜਾ ਸਕਦੇ ਹਨ, ਸੁਣੇ ਜਾ ਸਕਦੇ ਹਨ, ਉਹ ਗੀਤ ਇਹਨਾਂ ਨੇ ਗਾਏ ਨੇ। ਔਰ ਮੈਂ ਜੋ ਅੱਜ ਇਹਨਾਂ ਦੀ ਮਾਡਲਿੰਗ ਕੀਤੀ ਆ, ਇਹ ਮੈਂ ਨਿਰੋਲ ਸੋਪ ਸਾਬਣ ਦੀ ਕੀਤੀ ਆ। ਔਰ ਇਹਨਾਂ ਦੀ ਮੂਰਤੀ ਹਜੇ ਸਾਡੀ ਮੈਂ ਅਨਕੰਪਲੀਟ ਆ, ਹਜੇ ਅੱਗੇ ਚੱਲ ਰਹੀ ਆ, ਕਿਉਂਕਿ ਮੈਂ ਬਰਸੀ ਆ ਗਈ ਸੀ ਤੇ ਇਹਨੂੰ ਫਟਾਫਟ ਤਿਆਰ ਕੀਤਾ। ਤੇ ਇਸ ਤੋਂ ਬਾਅਦ ਇਹਨਾਂ ਦੇ ਹੱਥ ਲੱਗ ਕੇ ਉੱਦਾਂ ਬਕਾਇਦਾ ਹੱਥ ਦੇ ਵਿੱਚ ਮਾਈਕ ਦਿੱਤਾ ਜਾਏਗਾ, ਬਕਾਇਦਾ ਇਹਨਾਂ ਦੇ ਚਾਦਰਾ ਬੰਨਿਆ ਜਾਊਗਾ, ਬਕਾਇਦਾ ਇਹਨਾਂ ਦੇ ਪੈਂਟ ਸ਼ਰਟ ਵੀ ਪਾਈ ਜਾਊਗੀ। ਔਰ ਸਟੇਜ ਦੇ ਉੱਤੇ ਜਿਸ ਤਰ੍ਹਾਂ ਇਹ ਰੋਡਵੇਜ ਦੀ ਲਾਰੀ ਗਾਉਂਦੇ ਸੀਗੇ, ਉਸੇ ਤਰ੍ਹਾਂ ਦਰਸ਼ਕਾਂ ਦੇ ਸਾਹਮਣੇ ਬਹੁਤ ਜਲਦੀ ਪੇਸ਼ ਕੀਤੇ ਜਾਣਗੇ, ਤਾਂ ਕਿ ਲੋਕਾਂ ਨੂੰ ਇੱਕ ਵਾਰੀ ਇਹ ਲੱਗੇ ਕਿ ਸਰਦੂਲ ਜੀ ਸਾਡੇ ਵਿੱਚ ਆ ਗਏ। ਔਰ ਮੈਂ ਮਤਲਬ ਆਪਣੇ ਵੱਲੋਂ
ਕਿੰਨਾ ਕੁ ਟਾਈਮ ਲੱਗਿਆ ਰਾਮਪਾਲ ਜੀ ਇਹ ਬਣਾਉਣ ਤੇ? ਕੀ ਕੀ ਯੂਜ਼ ਕਰਦੇ ਹੋ? ਸਾਬਣ ਹੀ ਲਾਉਂਦੇ ਹੋ, ਹੋਰ ਕੀ ਕੀ ਅ, ਇਹਦੀ ਵਰਤੋਂ ਕਰਦੇ ਹੋ? ਕਿੰਨਾ ਕੁ ਟਾਈਮ ਕੱਢਣਾ ਪੈਂਦਾ? ਕਿਉਂਕਿ ਹਰ ਇੱਕ ਇਨਸਾਨ ਆ ਬਿਜੀ ਹੁੰਦਾ ਹੈ, ਪਰ ਤੁਸੀਂ ਵੀ ਇਹਦੇ ਲਈ ਸਮਾਂ ਕੱਢਦੇ ਹੈਗੇ ਹੋ।
ਟਾਈਮ ਤਾਂ ਇਦਾਂ ਵੀ ਮੈਂ ਆਪਣਾ ਬਿਜ਼ਨਸ ਕਰਦਾ, ਇਹ ਜਿੱਥੇ ਆਪਾਂ ਖੜੇ ਆ, ਇਹ ਮੇਰਾ ਬਹਿਣੀਵਾਲ ਕਲਚਰ ਪਾਰਕ ਬਣਿਆ। ਔਰ ਕਲਚਰ ਪਾਰਕ ਬਣਾਉਣ ਦਾ ਮੇਰਾ ਮਕਸਦ ਵੀ ਇਹੀ ਸੀ ਕਿ ਇੱਥੇ ਮੈਂ ਆਪਣਾ ਜੋ ਵਿਰਸਾ ਪੇਸ਼ ਕਰ ਸਕਾਂ। ਔਰ ਇੱਥੇ ਮੈਂ ਆਪਣਾ ਬਿਜ਼ਨਸ ਕਰਦਾ, ਵਿੱਚੋਂ ਥੋੜਾ ਥੋੜਾ ਟਾਈਮ ਕੱਢਦਾ। ਵੈਸੇ ਤਾਂ ਇਹ ਮੂਰਤੀ ਪਿਛਲੇ ਸਾਲ ਦੀ ਸ਼ੁਰੂ ਕੀਤੀ ਹੋਈ ਹੈ, ਪਰ ਕੀ ਵੀ ਦੀ ਟਾਈਮ ਨਹੀਂ ਮਿਲਦਾ, ਕਿਤੇ ਦਸ ਮਿੰਟ ਲਾ ਲਏ, ਪੰਦਰਾਂ ਮਿੰਟ ਲਾ ਲਏ, ਕਦੇ ਘੰਟਾ ਲਾ ਲਿਆ, ਇਦਾਂ ਲੱਗਦਾ। ਬਟ ਮੈਂ ਸਮਝਦਾ ਕਿ ਅਗਰ ਫੇਸ ਦੀ ਗੱਲ ਕਰਾਂ, ਮੈਂ ਇੱਕ ਮਹੀਨੇ ਦੇ ਵਿੱਚ ਫੇਸ ਤਿਆਰ ਕਰ ਲੈਂਦਾ, ਬਟ ਮੈਨੂੰ ਇੱਕ ਕਲੀਅਰ ਸਨੈਪ ਮਿਲ ਜਾਣ ਨਾਲ ਤਾਂ, ਕਿਉਂਕਿ ਮੈਂ ਇਹਨਾਂ ਦੀ ਸਨੈਪ ਦੀ ਮੈਨੂੰ ਬੜੀ ਪ੍ਰੋਬਲਮ ਆ ਰਹੀ ਸੀ ਔਰ ਇਹਨਾਂ ਸਨੈਪਾਂ ਤੋਂ ਆਈਡੀਆ ਲੈ ਕੇ ਮੈਂ ਮਾਡਲ ਨੂੰ ਤਿਆਰ ਕੀਤਾ। ਹੋ ਸਕਦਾ ਇਹਦੇ ਵਿੱਚ ਕੁਝ ਕਮੀ ਹੋਵੇ, ਬਟ ਇਹ ਆ ਵੀ ਮੈਂ ਆਪਣੇ ਵੱਲੋਂ ਕਾਫੀ ਹੱਦ ਤੱਕ ਇਹਨੂੰ ਤਿਆਰ ਕੀਤਾ।
ਕਿੰਨਾ ਖਰਚਾ ਕਿੰਨਾ ਕੁ ਆ ਜਾਂਦਾ? ਸਾਬਣ ਲੱਗਦੀ ਹੈ, ਹੋਰ ਕੀ ਕੀ ਯੂਜ਼ ਕਰਦੇ ਹੈਗੇ?
ਇਹ ਤੇ ਖਰਚਾ ਨਹੀਂ ਕੋਈ ਬਹੁਤਾ ਹੁੰਦਾ। ਦਰਅਸਲ ਇਹਦੇ ਉੱਤੇ ਕਲਾਕਾਰੀ ਆ, ਕਿਉਂਕਿ ਸਾਬਣ ਤਾਂ ਇਹਦੇ ਉੱਤੇ ਪੰਜ ਚਾਰ ਕਿਲੋ ਲੱਗੀ ਆ। ਇਹ ਫੇਸ ਜੋ ਹੈ ਸਾਬਣ ਦਾ ਔਰ ਜੋ ਹੱਥ ਬਣਨੇ ਆ ਉਹ ਸਾਬਣ ਦੇ ਹੋਣੇ ਨੇ। ਬਾਕੀ ਜੋ ਹੈ ਇੱਕ ਸਟਰਕਚਰ ਕਹਿ ਦਿੰਦੇ ਇਹਨੂੰ ਅਸੀਂ ਸਰੀਆਂ ਦਾ, ਔਰ ਫੋਮ ਪਾਈ ਹੋਈ ਆ ਇਹਦੇ ਵਿੱਚ। ਫੋਮ ਦੇ ਵਿੱਚ ਉਹਦੇ ਉੱਪਰ ਅਸੀਂ, ਕਿਉਂਕਿ ਇਹਨੂੰ ਜੇ ਚੱਲਦਾ ਬਣਾਉਣਾ ਤਾਂ ਇਹਨੂੰ ਹੌਲਾ ਰੱਖਣਾ ਪੈਣਾ, ਤਾਂ ਫੋਮ ਨਾਲ ਇਹਨੂੰ ਹੌਲਾ ਰੱਖਿਆ ਜਾਂਦਾ। ਇਹਦੇ ਵਿੱਚ ਫੋਮ ਭਰ ਕੇ ਇਹਨੂੰ ਬਕਾਇਦਾ ਰੈਡੀ ਕੀਤਾ ਗਿਆ।
ਇਹ ਧੁੱਪੇ ਤਾਪੇ ਰੱਖ ਸਕਦੇ ਹੋ ਜਾਂ ਕਿਤੇ ਲੱਗ- ਇਹਨੂੰ ਫਿੱਟ ਵੀ ਕਰ ਸਕਦੇ ਹੋ, ਖਰਾਬ ਤਾਂ ਨਹੀਂ ਹੁੰਦਾ ਹੈਗਾ?
ਨਹੀਂ, ਵੈਸੇ ਤਾਂ ਨਹੀਂ ਇੱਕਦਮ ਖਰਾਬ ਹੁੰਦਾ, ਫਿਰ ਵੀ ਇਹ ਮਾਡਲ ਅੰਦਰ ਵਾਲੇ ਹੁੰਦੇ ਨੇ, ਕਿਉਂਕਿ ਜੇ ਆਪਾਂ ਇਹਨੂੰ ਧੁੱਪੇ ਰੱਖਾਂਗੇ ਕੁਛ ਨਾ ਕੁਛ ਤਾਂ ਇਹਦੇ ਉੱਤੇ ਖਰਾਬ ਹੁੰਦੀ ਆ, ਕਿਉਂਕਿ ਇਹ ਨਾਜ਼ੁਕ ਹੈ ਚੀਜ਼।
ਕਲਰਫੁਲ।
ਫਿਰ ਵੀ ਕੀ ਹੈ, ਇਹ ਅੰਦਰ ਵਾਲੇ ਹੁੰਦੇ ਆ, ਸ਼ੀਸ਼ਿਆਂ 'ਚ ਰੱਖਣ ਵਾਲੇ। ਮੈਂ ਇਹਨੂੰ ਸਮਝਦਾ ਕਿ ਇਹ ਮਿਊਜ਼ੀਅਮ ਟਾਈਪ
ਜਦੋਂ ਸਰਦੂਲ ਜੀ ਹੁੰਦੇ ਸੀ, ਗਾਣੇ ਵੀ ਬਹੁਤ ਸੁਣਦੇ ਹੋਵੋਗੇ ਉਹਨਾਂ ਦੇ ਤੁਸੀਂ, ਤੇ ਕਿੱਥੇ ਕਿੱਥੇ ਸੁਣਨ ਜਾਂਦੇ ਸੀ? ਕਹਿੰਦੇ ਮੈਂ ਸੁਣਿਆ, ਕਹਿੰਦੇ ਕਈ ਵਾਰ ਤੁਸੀਂ ਘਰੋਂ ਵਗ ਜਾਂਦੇ, ਇਹ ਨੇੜੇ ਤੇੜੇ ਖਾੜਾ ਹੁੰਦਾ, ਸੁਣਨ ਜਾਂਦੇ।
ਹਾਂ ਹਾਂ, ਮੈਂ ਇਹਨਾਂ ਨੂੰ ਇੱਕ ਵਾਰੀ ਸਕੈਚ ਵੀ ਦਿੱਤਾ ਬਣਾ ਕੇ। ਇਹ ਸਾਡੇ ਇੱਥੇ ਜਾਗਰਨ ਚ ਆਏ ਸੀਗੇ ਤੇ ਉੱਥੇ ਗਾਂਧੀ ਚੌਂਕ ਦੇ ਵਿੱਚ ਮੈਂ ਇਹਨਾਂ ਨੂੰ ਇਹਨਾਂ ਦਾ ਇੱਕ ਸਕੈਚ ਬਣਾ ਕੇ ਦਿੱਤਾ ਔਰ ਸਟੇਜ ਤੇ ਮੈਂ ਸਕੈਚ ਦਿੱਤਾ, ਇਹਨਾਂ ਨੇ ਮੈਨੂੰ ਮਤਲਬ ਬੜਾ ਹੌਸਲਾ ਦਿੱਤਾ। ਮੇਰਾ ਸਕੈਚ ਮੇਰੇ ਨਾਲੋਂ ਵੀ ਸੋਹਣਾ ਬਣਾਤਾ ਇਹਨਾਂ ਨੇ, ਇਹ ਲਫ਼ਜ਼ ਕਹੇ ਔਰ ਸਾਰੀ ਮੰਡੀ ਉੱਥੇ ਇਕੱਠੀ ਸੀ, ਉਹਨਾਂ ਨੇ ਤਾੜੀਆਂ ਵਜਾਈਆਂ ਵੀ ਇੱਕ ਸਾਡੇ ਕਲਾਕਾਰ ਨੇ ਇੱਕ ਕਲਾਕਾਰ ਦਾ ਸਨਮਾਨ ਕੀਤਾ।
ਮਿਲਦੇ ਰਹਿੰਦੇ ਸੀ ਤੁਸੀਂ ਜਦੋਂ?
ਹਾਂ, ਮੈਂ ਉਹਨੂੰ ਮਿਲਿਆ ਇੱਕ ਦੋ ਵਾਰ, ਜ਼ਿਆਦਾ ਤਾਂ ਨਹੀਂ ਮਿਲਿਆ, ਮੈਂ ਮਿਲਿਆ ਤੇ ਉਹ ਸਕੈਚ।
ਹੁਣ ਵੀ ਕਦੇ ਪਰਿਵਾਰ ਨਾਲ ਗੱਲਬਾਤ ਹੋਈ ਹੈ? ਤੁਸੀਂ ਸਟੈਚੂ ਤਿਆਰ ਕਰ ਰਹੇ ਸੀ, ਕੋਈ ਅਮਰ ਨੂਰੀ ਨਾਲ ਗੱਲ ਹੋਈ ਹੋਵੇ ਤੁਹਾਡੀ?
ਨਹੀਂ, ਮੇਰੀ ਜ਼ਿਆਦਾ ਨਹੀਂ ਗੱਲ ਹੋਈ, ਬਸ WhatsApp ਤੇ ਜ਼ਰੂਰ ਮੈਂ ਉਹਨਾਂ ਨੂੰ ਆਪਣੀ ਭੈਣ ਬਣਾਇਆ ਹੋਇਆ ਜੋ ਅਮਰ ਨੂਰੀ ਆ ਔਰ ਮੇਰੀ ਭੈਣ ਆ ਛੋਟੇ ਉਹ, ਤੇ ਮੈਂ ਐਕਚੁਅਲ ਉਹਨਾਂ ਲਈ ਤਿਆਰ ਕਰ ਰਿਹਾ ਗਿਫਟ, ਇਹ ਮੈਂ ਉਹਨਾਂ ਨੂੰ ਹੀ ਦੇਣਾ, ਜਦੋਂ ਤਿਆਰ ਹੋ ਗਿਆ ਤਾਂ ਉਹਨਾਂ ਨੂੰ ਦੇ ਦੇਣਾ। ਤਾਂ ਉਹਨਾਂ ਦੀ ਵੀ ਇੱਛਾ ਸੀ ਵੀ ਇਹ ਮੂਰਤੀ ਸਾਨੂੰ ਮਿਲ ਜੇ, ਤਾਂ ਹੁੰਦਾ ਹੀ ਆ ਇੱਕ ਜਿੱਦਾਂ ਕੋਈ ਆਪਣਾ ਇੱਕ ਵਾਰੀ ਇਹ ਲੱਗਦਾ ਕਿ ਸਾਡਾ ਵਿਛੜਿਆ ਸਾਡੇ ਕੋਲੇ ਆ ਗਿਆ, ਤਾਂ ਮੈਂ ਵੀ ਇਹੀ ਚਾਹੁੰਦਾ ਕਿ ਉਹਨਾਂ ਕੋਲੇ ਮੂਰਤੀ ਚਲੀ ਜਾਵੇ।
ਕਾਲਾ ਜੀ, ਕਿਵੇਂ ਦੇਖਦੇ ਹੋ, ਰਾਮਪਾਲ ਜੀ ਨੇ ਮੂਰਤੀ ਤਿਆਰ ਕੀਤਾ ਹੈਗਾ ਸਟੈਚੂ, ਤੇ ਇਹ ਤੁਸੀਂ ਵੀ ਦੇਖਣ ਆਏ ਹੈਗੇ ਹੋ, ਯਾਦ ਕਰ ਰਹੇ ਹੋ, ਕਲਾਕਾਰ ਨੂੰ ਅੱਜ ਵੀ ਯਾਦ ਕਰਦੇ ਆ?
ਦੇਖੋ ਜੀ, ਇਹ ਰਾਮਪਾਲ ਜੀ ਆ ਸਾਡੇ ਇੱਕ ਬਹੁਤ ਵਧੀਆ ਆਰਟਿਸਟ ਆ ਜੀ, ਜੋ ਇਹ ਸਮੇਂ-ਸਮੇਂ ਨਾਲ ਕਈ ਸਟੈਚੂ ਤਿਆਰ ਕਰਦੇ ਰਹਿੰਦੇ ਆ ਤੇ ਇਹਨਾਂ ਨੇ ਜੋ ਇਹ ਇੱਕ ਕੀਤਾ ਜੀ, ਇੱਦਾਂ ਲੱਗ ਰਿਹਾ ਵੀ ਮੂਰਤੀ ਇਹ ਹੁਣ ਵੀ ਬੋਲੂ, ਹੁਣ ਵੀ ਗਾਉਣ ਲੱਗਣਗੇ ਜੀ। ਬੜੀ ਵੱਡੀ ਕਲਾ ਤੇ ਮਾਣ ਵਾਲੀ ਗੱਲ ਆ ਜੀ ਵੀ ਇਹ ਸਾਡੀ ਮੰਡੀ ਨੂੰ ਇਹੋ ਜਿਹੇ ਸੇਧ ਮਿ- ਮਿਲਦੀ ਹੈ ਇਹਨਾਂ ਤੋਂ ਵੀ ਯਾਰ ਇਹ ਗਾਂਹ ਨੂੰ ਕੋਈ ਬੱਚੇ ਸਿੱਖ ਕੇ ਇਹਨਾਂ ਤੋਂ ਕੁਛ ਇਹੋ ਜਿਹਾ ਕੰਮ ਕਰਨ ਜੀ। ਬਹੁਤ ਵਧੀਆ ਬੈਨੀਵਾਲ ਸਾਹਿਬ ਰਾਮਪਾਲ ਜੀ ਆ ਜਿਹੜੇ, ਇਹਨਾਂ ਦਾ ਸੁਭਾਅ ਬੜਾ ਵਧੀਆ, ਬੜੇ ਪਿਆਰ ਸਤਿਕਾਰ ਨਾਲ ਹਰੇਕ ਨੂੰ ਮਿਲਦੇ ਆ। ਬਹੁਤ ਵੱਡਾ ਮਾਣ ਆ ਸਾਨੂੰ ਇਹਨਾਂ ਦੇ ਉੱਤੇ ਜੀ।
ਅੱਜ ਕਿਵੇਂ ਦੇਖਦੇ ਹੋ, ਬਰਸੀ ਹੈ ਉਹਨਾਂ ਦੀ, ਯਾਦ ਕਰ ਰਹੇ ਨੇ, ਅਹ ਉਹਨਾਂ ਸਟੈਚੂ ਤਿਆਰ ਕੀਤਾ, ਅੱਜ ਵੀ ਗਾਣੇ ਤੁਸੀਂ ਵਿਆਹਾਂ 'ਚ ਜਾਂਦੇ ਹੋ, ਉੱਥੇ ਵੀ ਕਿਤੇ ਨਾ ਕਿਤੇ ਗਾਣੇ ਗੁੰਜ ਗੂੰਜਦੇ ਨੇ ਅੱਜ ਵੀ ਉਹਨਾਂ ਦੇ।
ਹਾਂਜੀ, ਦੇਖੋ ਜੀ, ਕਹਿਣ ਦਾ ਮਤਲਬ ਇਹ ਹੈ ਵੀ ਬਹੁਤ ਹੀ ਸੋਹਣਾ ਸਟੈਚੂ ਬਣਾਇਆ, ਦੇਖਣ ਦੇ ਵਿੱਚ ਇਹ ਐਂ ਲੱਗਦਾ ਵੀ ਹੁਣ ਵੀ ਬੋਲਣਗੇ ਜਿਵੇਂ ਇੱਕ ਤਰ੍ਹਾਂ। ਬਾਕੀ ਸਾਡੇ ਅੰਕਲ ਜੀ ਕਲਾ ਦੇ ਬਹੁਤ ਵਧੀਆ ਕਲਾ ਇਹਨਾਂ ਦੀ, ਸਲੂਟ ਹੈ ਜੀ ਸਾਨੂੰ, ਚਲੋ ਸਲੂਟ ਕਰਦੇ ਹਾਂ ਅਸੀਂ ਇਹਨਾਂ ਦੀ ਕਲਾ।
ਹਾਂ, ਸਰਦੂਲ ਸਿਕੰਦਰ ਨੂੰ ਵੀ ਯਾਦ ਕਰ ਰਹੇ ਹੋ, ਉਹਨਾਂ ਦੇ ਗਾਣੇ ਕਿਸ ਤਰ੍ਹਾਂ ਦੇ ਸੁਣਦੇ ਸੀ, ਕਿਸ ਤਰ੍ਹਾਂ ਕਿਹੜੇ ਗਾਣੇ?
ਉਹ ਤਾਂ ਜੀ ਸੁਰਾਂ ਦੇ ਬਾਦਸ਼ਾਹ ਸੀਗੇ, ਹਾਂਜੀ, ਬਹੁਤ ਜ਼ਿਆਦਾ ਵੀ ਕਹਿਣ ਦਾ ਮਤਲਬ ਅਸੀਂ ਫੈਨ ਆ ਉਹਨਾਂ ਦੇ ਵਿੱਚ। ਗਾਣੇ ਹੁਣ ਵੀ ਸੁਣਦੇ ਆ, ਪਹਿਲਾਂ ਵੀ ਸੁਣਦੇ ਸੀਗੇ ਜੀ, ਤੇ ਉਹਨਾਂ ਨੂੰ ਇਹ ਇਹਨਾਂ ਦਾ ਸਟੈਚੂ ਦੇਖ ਕੇ ਤਾਂ ਸਾਨੂੰ ਫਿਰ ਯਾਦ ਆ ਗਈ ਉਹਨਾਂ ਦੀ, ਜਿਵੇਂ ਵੀ ਸਾਡੇ 'ਚ ਹੀ ਬੈਠੇ ਆ।
ਬਿਲਕੁਲ, ਇਹ ਸਨ ਰਾਮਪਾਲ ਤੇ ਉਹਨਾਂ ਦੇ ਪ੍ਰਸ਼ੰਸਕ, ਜਿਨ੍ਹਾਂ ਨੇ ਦੱਸਿਆ ਕਿ ਅੱਜ ਅ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਬੇਸ਼ੱਕ ਉਹਨਾਂ ਦੇ ਗਾਣੇ ਆ ਜਿਹੜੇ ਅੱਜ ਵੀ ਹਰ ਜਗ੍ਹਾ ਗੂੰਜਦੇ ਨੇ, ਪਰ ਉਹਨਾਂ ਨੇ ਇੱਕ ਸਟੈਚੂ ਤਿਆਰ ਕਰਕੇ ਉਹਨਾਂ ਦੀ ਬਰਸੀ ਮੌਕੇ ਉਹਨਾਂ ਨੂੰ ਯਾਦ ਕੀਤਾ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਸਟੈਚੂ ਨੂੰ ਪੂਰਾ ਕਰਕੇ ਪਰਿਵਾਰ ਨੂੰ ਆ ਜਿਹੜਾ ਇੱਕ ਵਾਰ ਗਿਫਟ ਦੇਣਗੇ ਤੇ ਇੱਕ ਵਾਰ ਫੇਰ ਸਰਦੂਲ ਸਿਕੰਦਰ ਦੀ ਤਾਜ ਨੂੰ ਅ, ਯਾਦ ਨੂੰ ਤਰੋਤਾਜ਼ਾ ਕਰਨਗੇ। ਮਨੀਸ਼ ਗਰਗ, PTC News, Rama Mandi, Bathinda.